ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਕਾਲੇ ਬਾਈ ਕੋਲ ਨਾਗਰੇ ਤੇ ਉਹਦੀ ਝੋਟੀ ਦਿਖਾਵਾਂਗੇ। ਅੱਠ ਮਹੀਨਿਆਂ ਦੀ ਗੱਬਣ ਝੋਟੀ ਦਿਖਾਵਾਂਗੇ ਤੇ ਝੋਟੀ ਪੂਰੇ ਟੌਪ ਦੀ ਆ ਮਿੱਤਰੋ। ਲੈ ਦਿਖਾਉਣੇ ਆ, ਆਜੋ ਵੀ ਸੱਜਣੋ, ਤੋਰ ਕੇ ਦਿਖਾ ਬਈ ਕਾਲੇ। ਲੈ ਦੂਜਾ ਸੂਆ ਸੂਈ, ਦੂਜਾ ਸੂਆ ਸੂਈ ਤੀ ਐਤਕੀ, ਅੱਠ ਮਹੀਨਿਆਂ ਦੀ ਗੱਬਣ ਆ। ਹੁਣ ਤੋਰ ਕੇ ਦਿਖਾਉਣੇ ਆ, ਵੱਡੀ ਬੁੱਢੀ ਬਹੁਤ ਆ ਮਿੱਤਰੋ। ਬਿਲਕੁਲ ਕਾਲਾ ਰੰਗ ਆ ਤੇ ਪਿੱਠ ਪੁੜਾ ਚੰਗੀ ਆ ਪਿੱਠ ਪੁੜੇ ਦੀ, ਤੇ ਕੱਲਾ ਕੱਲਾ ਵੱਖਰਾ ਵੱਖਰਾ ਥਣ ਆ, ਮੁੱਠੀ ਵਾਲਾ ਥਣ ਆ। ਮੋੜ ਲਿਆ ਬਈ। ਚੰਗੀ ਬਹੁਤ ਆ ਮਿੱਤਰੋ। ਦੁੱਧ ਪਾਇਆ ਹੋਇਆ ਪੰਦਰਾਂ ਲੀਟਰ। ਬੰਦੇ ਬਈ। ਇਹ ਡਿਟੇਲ ਲੈ ਕੇ ਦਿੰਨੇ ਆ ਕਾਲੇ ਬਾਈ ਤੋਂ। ਕਿਹੜੇ ਸੂਏ ਸੂਈ ਹੋਈ ਆ ਕਾਲੇ ਹੁਣ ਇਹ?
ਇਹ ਵੀਰੇ ਦੂਜੇ ਸੂਈ ਆ, ਤੀਜੇ ਸੂਈ।
ਦੂਜੇ ਸੂਈ ਹੋਈ ਆ, ਤੀਜੇ ਸੂਗੀ ਹੁਣ।
ਹਾਂ ਵੀਰੇ।
ਤੇ ਕਿੰਨੇ ਮਹੀਨੇ ਦੀ ਗੱਭਣ ਆ ਵੀਰੇ?
ਐਨ ਪੂਰੇ ਅੱਠ ਮਹੀਨੇ ਦੀ ਗੱਭਣ ਆ ਵੀਰੇ, ਨਾ ਇੱਕ ਦਿਨ ਘੱਟ ਨਾ ਇੱਕ ਦਿਨ ਵੱਧ।
ਬਾਈ ਕਹਿੰਦਾ ਅੱਠ ਮਹੀਨੇ ਦੀ ਗੱਭਣ ਆ, ਜਿਹੜਾ ਵੀ ਵੀਰ ਸੱਜਣ ਖਰੀਦੂਗਾ, ਕੋਈ ਮਰਜ਼ੀ ਡਾਕਟਰ ਨੂੰ ਲਿਆਵੇ ਆਪਦੇ, ਚਾਹੇ ਆਪਦੇ, ਹਾਂ, ਆਪਦੇ ਪਿੰਡੋਂ ਡਾਕਟਰ ਲੈ ਆਵੇ, ਹਾਂ, ਕਿਤੋਂ ਮਰਜ਼ੀ ਲੈ ਆਵੇ, ਫੇਰ ਪੈਸੇ ਦੇ ਦੇ।
ਹਾਂ, ਚੈੱਕ ਕਰਾ ਕੇ। ਹਾਂ, ਕਿਤੋਂ ਮਰਜ਼ੀ ਲਿਆਵੇ, ਚਾਹੇ ਪਿੰਡ ਲਿਜਾ ਕੇ ਚੈੱਕ ਕਰਾ ਕੇ ਫੇਰ ਪੈਸੇ ਦੇ ਦੇ ਯਾਰ।
ਬਾਈ ਕਹਿੰਦਾ ਮਹੀਨਿਆਂ ਦੀ ਪੂਰੀ ਕਹਿਤੀ ਬਾਈ ਨੇ, ਅੱਠ ਮਹੀਨਿਆਂ ਦੀ ਉਹ ਗੱਭਣ ਆ ਇਹ ਪੂਰੀ। ਤੇ ਦੁੱਧ ਕਿੰਨਾ ਪਾਇਆ ਹੋਇਆ ਵੀਰੇ ਨੇ?
ਵੀ ਡਬਲ ਝੋਟੀ ਵੀਰੇ, ਉਹ ਕਹਿੰਦੀ ਬੰਦੇ ਕਹਿੰਦੇ ਚੌਦਾਂ ਕਿਲੋ ਦੁੱਧ ਚੋਇਆ ਵੀ ਇਹ ਵੀ ਬਸ।
ਚੌਦਾਂ ਚੌਦਾਂ ਕਿਲੋ ਪਾਇਆ ਹੋਇਆ ਦੁੱਧ।
ਹਾਂ,
ਬਾਈ ਕਹਿੰਦਾ ਚੌਦਾਂ ਕਿਲੋ ਪਾਇਆ ਹੋਇਆ। ਉਹਨਾਂ ਤੋਂ ਜਦੋਂ ਲਿਆਂਦੀ ਆ ਬਾਈ ਨੇ, ਉਹਨਾਂ ਦੀ ਪੁੱਛਿਆ ਸੀ, ਕਹਿੰਦੇ ਚੌਦਾਂ ਕਿਲੋ ਦੁੱਧ ਪਾਇਆ ਹੋਇਆ ਦੂਜਾ ਦੂਜੇ ਸੂਏ ਨੇ। ਤੇ ਹੁਣ ਥਣ ਪਾਸ ਹੋ ਜਾਣਗੇ ਮਿੱਤਰੋ।
ਦੋ ਕਿਲੋ ਦੁੱਧ ਵੀ ਆ ਬਾਈ।
ਦੋ ਕਿਲੋ ਦੁੱਧ ਹੈਗਾ ਬਾਈ ਕਹਿੰਦਾ।
ਵੀ ਥਣ।
ਤੇ ਅੱਠ ਮਹੀਨੇ ਦੀ ਗੱਭਣ ਕੋ ਕੋਈ ਨਹੀਂ ਦੁੱਧ ਦਿੰਦੀ, ਹਰੇਕ ਹੀ ਹਟ ਜਾਂਦੀ ਆ।
ਹਾਂ,
ਠੰਡੀ ਸੀਲ ਬਹੁਤ ਆ ਝੋਟੀ। ਲੈ ਦੇਖ ਸਕਦੇ ਹੋ, ਕੱਦ ਕੱਦ ਬਹੁਤ ਆ, ਦੇਖ ਸਕਦੇ ਹੋ, ਮੋਢੇ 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 ਬਰਾਬਰ ਆ ਆਪਣੇ, ਦੇਖ ਸਕਦੇ ਹੋ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ ਝੋਟੀ। ਬਾਈ ਕਹਿੰਦਾ ਇੱਕ ਹੋਰ ਬਾਈ ਨੇ ਉਹ ਦਿੱਤੀ ਆ, ਕਹਿੰਦਾ ਵੀ ਜਦੋਂ ਝੋਟੀ ਸੂਪੀ ਭਾਵਾਂ ਦੀ ਇੱਕ ਚਾਲੀ ਦੀ ਮੈਨੂੰ ਹੀ ਦੇ ਦੇਣ। ਕਹਿੰਦਾ ਝੋਟੀ ਜਿਹੜਾ ਵੀ ਤਿਆਰ ਕਰਕੇ ਵੇਚੂਗਾ, ਬਾਈ ਕਹਿੰਦਾ ਮੈਨੂੰ ਇੱਕ ਚਾਲੀ ਦੀ, ਮੈਂ ਗਾਹਕ ਆ ਇੱਕ ਚਾਲੀ ਦਾ, ਕੋ ਕੋਈ ਵੀ ਵੀਰ ਭਾਈ ਸੱਜਣ ਲੈ ਕੇ ਜਾਊ ਜਿਹੜਾ, ਕਾਲਾ ਬਾਈ ਕਹਿੰਦਾ ਮੈਨੂੰ ਹੀ ਦੇ ਦੇ ਇੱਕ ਚਾਲੀ ਦੀ।
ਇਹ ਜੀਤੋ ਆਈ ਆ ਬਾਈ, ਉਹਨਾਂ ਦਾ ਮੁੰਡਾ ਕੈਨੇਡਾ ਗਿਆ, ਉਹ ਕਹਿੰਦਾ ਵਾਪਸ ਲੈ ਲਾਂਗੇ ਆਪਾਂ।
ਅੱਛਾ ਅੱਛਾ, ਕੈਨੇਡਾ ਗਿਆ ਉਹਨਾਂ ਦਾ ਮੁੰਡਾ, ਠੀਕ ਆ। ਬਾਈ ਕਹਿੰਦਾ ਉਹਨਾਂ ਦਾ ਮੁੰਡਾ ਕੈਨੇਡਾ ਗਿਆ ਜੀਹਤੋਂ ਆਈ ਆ। ਤੇ ਝੋਟੀ ਮਿੱਤਰੋ ਘਰੇ ਰੱਖਣ ਵਾਲੀ ਆ, ਬਹੁਤ ਚੰਗੀ ਝੋਟੀ ਆ। ਤੇ ਇਹਦਾ ਬਾਈ ਮੁੱਲ ਕੀ ਕਰਦੇ ਆ ਕਾਲੇ ਆਪਾਂ?
ਮੁੱਲ ਵੀਰੇ ਹਾਂ ਨਾ ਦੇਣ ਪਚਾਸੀ ਹਜ਼ਾਰ।
ਬਾਈ ਕਹਿੰਦਾ ਹਾਂ ਨਾ ਆਪਾਂ ਪਚਾਸੀ ਹਜ਼ਾਰ ਦੀ ਦੇਵਾਂਗੇ, ਤੇ ਸੂ ਕੇ ਉਦੋਂ ਬਾਅਦ ਤਿਆਰ ਹੋ ਕੇ ਹੈਗੀ ਵੀ ਇੱਕ ਚਾਲੀ ਦੀ ਆ ਬਾਈ ਝੋਟੀ, ਹਨਾ?
ਹੈ ਹੈਗੀ ਆ, ਉਹ ਵਾਪਸ ਆਪੇ ਲਿਆਉਣਗੇ ਬਾਈ, ਆਪਾਂ ਉਹਨਾਂ ਤੋਂ ਸਾਈ ਵੀ ਦਵਾ ਦਾਂਗੇ ਹੁਣ।
ਹਾਂ ਹਾਂ ਬਾ ਠੀਕ ਆ ਠੀਕ ਆ। ਬਾਈ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ, ਮੈਂ ਇੱਕ ਚਾਲੀ ਦੀ ਆਪ ਲੈ ਆਉਂਗਾ। ਤੇ ਆਪਾਂ ਹੁਣ ਪਚਾਸੀ ਹਜ਼ਾਰ ਦੀ ਦੇ ਦਾਂਗੇ। ਮਾਣ ਤਾਣ ਤਾਂ ਤੈਨੂੰ ਕਰਨਾ ਪਊ ਕਾਲੇ ਚੋਂ।
ਕਰ ਦਾਂਗੇ।
ਹਾਂ, ਮਾਣ ਤਾਣ ਬਾਈ ਕਹਿੰਦਾ ਜ਼ਰੂਰ ਹੋਊ, ਜਿਹੜਾ YouTube channel ਨੂੰ ਦੇਖ ਕੇ ਉਹ ਵੀਰ ਸੱਜਣ ਮਾਣ ਤਾਣ ਜ਼ਰੂਰ ਕਰੂਗਾ।
ਵੀਰੇ, ਜ਼ਿਲ੍ਹਾ ਸੰਗਰੂਰ,
ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਬੋਲ ਦੇ ਕਾਲੇ।
ਨੜਿਨਵੇਂ ਇੱਕ ਤਰਤਾਲੀ ਵੀਰੇ ਅਠਵੰਜਾ ਚਾਰ ਸੌ ਨੱਬੇ ਵੀਰੇ।
ਨੜਿਨਵੇਂ ਇੱਕ ਤਰਤਾਲੀ ਅਠਵੰਜਾ।
ਚਾਰ ਸੌ ਨੱਬੇ ਵੀਰੇ।
ਚਾਰ ਸੌ ਨੱਬੇ, ਠੀਕ ਆ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਸੱਜਣੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।